ਮਾਨਸਾ ਸ਼ਹਿਰ ਅੰਦਰ ਵਪਾਰੀ ਤੇ ਫਾਇਰਿੰਗ ਕਰਕੇ ਭੱਜ ਰਹੇ ਹਮਲਾਵਰਾਂ ਨਾਲ ਮੁਕਾਬਲਾ ਕਰਨ ਵਾਲੇ ਵਿਅਕਤੀਆਂ ਨੂੰ ਬਠਿੰਡਾ ਰੇਂਜ ਦੇ ਡੀਆਈਜੀ ਵੱਲੋਂ ਮਾਨਸਾ ਪੁੱਜ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡੀਆਈਜੀ ਬਠਿੰਡਾ ਹਰਜੀਤ ਸਿੰਘ ਨੇ ਦੱਸਿਆ ਕਿ ਸ਼ਹਿਰ ਵਿੱਚ ਫਾਇਰਿੰਗ ਕਰਕੇ ਭੱਜ ਰਹੇ ਹਮਲਾਵਰਾਂ ਨੂੰ ਰੋਕਣ ਲਈ ਮਾਨਸਾ ਦੇ ਗ੍ਰੰਥੀ ਜੁਗਰਾਜ ਸਿੰਘ, ਸ਼ੇਰੂ ਗਰਗ ਤੇ ਸੁਖਵਿੰਦਰ ਸਿੰਘ ਨੇ ਬਹਾਦਰੀ ਨਾਲ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਸਦਕਾ ਹਮਲਾਵਰ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ ਸੀ ਤੇ ਪੁਲਿਸ ਨੂੰ ਇਸ ਘਟਨਾ ਦੌਰਾਨ ਕਾਫੀ ਸੁਰਾਗ ਮਿਲੇ ਤੇ ਪੁਲਿਸ ਨੇ 72 ਘੰਟਿਆਂ ਵਿੱਚ ਹੀ ਦੋਨੋਂ ਹਮਲਾਵਰ ਤੇ ਇਹਨਾਂ ਨੂੰ ਠਹਿਰ ਦੇਣ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ ਤੇ ਅੱਜ ਉਹਨਾਂ ਗ੍ਰੰਥੀ ਸਿੰਘ ਸਮੇਤ ਤਿੰਨ ਵਿਅਕਤੀਆਂ ਦਾ ਸਨਮਾਨ ਕੀਤਾ ਹੈ।
ਇਹਦੇ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ, ਬਹੁਤ ਜ਼ਿਆਦਾ। ਹਰ ਪੱਖੋਂ ਮਿੰਟ ਮਿੰਟ ਤੋਂ ਫੋਨ ਆਉਂਦਾ ਰਿਹਾ ਜੀ ਇਸ ਤੋਂ ਬਾਅਦ।
ਜਿਹੜਾ ਹੈਗਾ 28 ਤਰੀਕ ਨੂੰ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ। ਉਹਦੇ ਵਿੱਚ ਤਿੰਨ ਸ਼ਹਿਰ ਵਾਸੀਆਂ ਨੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਸੀ। ਉਹਨਾਂ ਨੇ ਜਿਹੜੇ ਦੋਸ਼ੀ ਸੀਗੇ, ਜਿਹੜੇ ਕਿ ਫਾਇਰ ਕਰਕੇ ਇੱਕ ਦੁਕਾਨ ਤੇ ਭੱਜ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਪੈਦਲ ਇਹ ਤਿੰਨ ਜਿਹੜੇ ਸਾਡੇ ਸ਼ਹਿਰ ਵਾਸੀ ਨੇ, ਇਹਨਾਂ ਨੇ ਪੈਦਲ ਹੀ ਉਹਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਹਥਿਆਰਬੰਦ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਇਹਨਾਂ ਦੀ ਕੋਸ਼ਿਸ਼ ਦੇ ਸਦਕਾ ਹੀ ਜਿਹੜਾ ਹੈਗਾ ਕਿ ਉਹਨਾਂ ਨੂੰ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਜਿਹੜਾ ਹੈਗਾ ਪੈਦਲ ਭੱਜਣਾ ਪਿਆ ਔਰ ਜਿਹਦੇ ਨਾਲ ਕਿ ਸਾਨੂੰ ਇਹ ਦੋਸ਼ੀਆਂ ਦੀ ਪਛਾਣ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਸਾਨੂੰ ਜਿਹੜੀ ਮਦਦ ਮਿਲੀ, ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਅੱਜ ਫੜਨ ਦੇ ਵਿੱਚ ਜਿਹੜਾ ਹੈਗਾ ਅਸੀਂ ਸਫਲ ਹੋਏ ਹਾਂ। ਔਰ ਇਹ ਸ਼ਹਿਰ ਵਾਸੀਆਂ ਦੇ ਵਿੱਚੋਂ ਜਿਹੜੇ ਇਹ ਤਿੰਨ ਵਿਅਕਤੀ ਨੇ, ਇਹਨਾਂ ਦੇ ਨਾਮ ਨੇ ਗ੍ਰੰਥੀ ਸਿੰਘ ਜਗਰਾਜ ਸਿੰਘ ਜੀ, ਸ਼ੇਰੂ ਗਰਗ ਅਤੇ ਸੁਖਵੀਰ ਸਿੰਘ ਜੀ। ਇਹਨਾਂ ਤਿੰਨਾਂ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਥਿਆਰਬੰਦ ਜਿਹੜੇ ਇਹ ਨੌਜਵਾਨ ਸੀਗੇ, ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਇਹਨਾਂ ਦੇ ਰਸਤੇ ਵਿੱਚ ਆ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹਦੇ 'ਚ ਕਿ ਇਹਨਾਂ ਨੂੰ ਜਾਨ ਦਾ ਵੀ ਖਤਰਾ ਸੀ। ਇਹਨਾਂ ਨੇ ਪੁਲਿਸ ਦੀ ਇਹ ਸਹਾਇਤਾ ਕਰਕੇ ਜਿਹੜਾ ਹੈਗਾ ਸਾਡੀ ਵਿਸ਼ਵਾਸ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਵਿੱਚ ਪੈਦਾ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਪੁਲਿਸ ਪ੍ਰਣਾਲੀ ਤੇ ਐਡਮਿਨਿਸਟ੍ਰੇਸ਼ਨ ਤੇ ਜਿਹੜਾ ਵਿਸ਼ਵਾਸ ਹੈ, ਉਹਦੇ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਸਮਾਜ ਦਾ ਅੰਗ ਹੁੰਦੇ ਹੋਏ ਸਮਾਜ ਦੀ ਰੱਖਿਆ ਵਾਸਤੇ ਇੱਕ ਬਹੁਤ ਹੀ ਜਿਹੜੀ ਹੈਗੀ ਵਧੀਆ ਆਪਣੀ ਡਿਊਟੀ ਜਿਹੜੀ ਹੈਗੀ ਆਪਣਾ ਫਰਜ਼ ਸਮਝ ਕੇ ਨਿਭਾਈ ਹੈ।
ਸਰ, ਜਿਹੜੇ ਆਰੋਪੀ ਫੜੇ ਗਏ ਆ, 72 ਘੰਟਿਆਂ 'ਚ ਪੁਲਿਸ ਨੇ ਮਾਮਲਾ ਵੀ ਟ੍ਰੇਸ ਕਰ ਲਿਆ, ਤੇ ਜਿਹੜੇ ਵੀ ਪੁਲਿਸ ਮੁਲਾਜ਼ਮਾਂ ਨੇ ਆਰੋਪੀਆਂ ਨੂੰ ਪਹੁੰਚਣ ਦੀ ਜਲਦੀ ਫੜੇ ਆ ਤੇ ਉਹਨਾਂ ਲਈ ਵੀ ਕੋਈ ਸਨਮਾਨ ਕਰ ਰਹੇ ਹੋ, ਕੀ ਨਾਲ?
ਹਾਂਜੀ, ਉਹਨਾਂ ਵਾਸਤੇ ਐਸਐਸਪੀ ਸਾਹਿਬ ਨੇ ਜਿਹੜਾ ਹੈਗਾ ਉਹਨਾਂ ਦੇ ਸਰਟੀਫਿਕੇਟ ਤੇ ਕੈਸ਼ ਅਵਾਰਡ ਦੇ ਵਾਸਤੇ ਉਹ ਜਿਹੜਾ ਹੈਗਾ ਚੰਡੀਗੜ੍ਹ ਪ੍ਰਪੋਜ਼ਲ ਭੇਜੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਇਹਨਾਂ ਨੇ ਬਹੁਤ ਹੀ ਜਿਹੜੀ ਹੈਗੀ ਮਿਹਨਤ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਕਈ ਜਗ੍ਹਾ ਤੇ ਜਿਹੜਾ ਹੈਗਾ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਣਾ ਪਿਆ ਇਹਨਾਂ ਨੂੰ ਫੜਨ ਵਾਸਤੇ। ਔਰ ਇਹਨਾਂ ਦੀ ਜਦੋਂ ਸਥਿਤੀ ਦੇ ਬਾਰੇ ਵਿੱਚ ਸਾਨੂੰ ਪਤਾ ਚੱਲਿਆ ਤਾਂ ਇਹਨਾਂ ਨੂੰ ਜਿਹੜਾ ਹੈਗਾ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਿੰਨੋਂ ਵਿਅਕਤੀ ਜਿਹੜੇ ਨੇ ਰੋਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਨੇ ਜਿਹੜਾ ਹੈਗਾ ਇੱਕ ਕਾਰੋਬਾਰੀ ਨੂੰ ਜਿਹੜਾ ਐਕਸਟੋਰਸ਼ਨ ਦੇ ਮਕਸਦ ਦੇ ਨਾਲ ਉਹਦੀ ਦੁਕਾਨ ਤੇ ਫਾਇਰਿੰਗ ਕੀਤੀ।
ਸਰ, ਹੁਣ ਤੱਕ ਕੁਝ ਸਾਹਮਣੇ ਆਇਆ ਜੀ, ਕੀ ਕਾਰਨ ਸੀ ਜੀ?
ਕਾਰਨ ਇਹਦੇ ਚ ਜੋ ਮੁੱਖ ਤੌਰ ਤੇ ਜਿਹੜਾ ਹੈਗਾ ਪੈਸੇ ਦੀ ਉਗਰਾਹੀ ਜਾਂ ਐਕਸਟੋਰਸ਼ਨ ਦਾ ਜਿਹੜਾ ਕਾਰਨ ਹਲੇ ਤੱਕ ਸਾਹਮਣੇ ਆ ਰਿਹਾ।
ਕੱਲ ਦੋ ਬੰਦੇ ਅਰੈਸਟ ਹੋਏ ਸੀ। ਆ ਤੀਜਾ ਬੰਦਾ ਇੱਕ ਬਲਜਿੰਦਰ ਸਿੰਘ ਹੈਗਾ, ਜਿਸ ਨੂੰ ਇਨ ਦੋਨੋਂ ਬੰਦਿਆਂ ਨੂੰ ਕਾਫੀ ਟਾਈਮ ਉਸ ਨੂੰ ਪਨਾਹ ਦਿੱਤੀ ਸੀ, ਤਾਂ ਉਹਨੂੰ ਵੀ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ। ਤਾਂ ਹੁਣ ਤੱਕ ਟੋਟਲ ਰਿਕਵਰੀ ਸਾਡੀ ਤਿੰਨ ਅਕਿਊਜ਼ਡ ਕੀ ਹੋ ਗਈ ਹੈਗੀ ਔਰ ਬਾਕੀ ਫਰਦਰ ਸਾਡੀ ਟੀਮ ਲੱਗੀ ਹੋਈ ਹੈਗੀ ਤਾਂ ਕਿ ਪੂਰਾ ਜੋ ਸਿੰਡੀਕੇਟ ਹੈ ਉਸ ਨੂੰ ਅਸੀਂ ਛੇਤੀ ਤੋਂ ਛੇਤੀ ਬਸਟ ਕरें।
ਸਰ, ਤੀਸਰਾ ਬਲਜਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਵੀ ਰੋਪੜ ਡਿਸਟ੍ਰਿਕਟ ਤੋਂ ਹੀ ਬਿਲੋਂਗ ਕਰਦਾ ਹੈ।
ਸਰ, ਹੋਰ ਕੋਈ ਬ੍ਰੇਕ ਮਿਲਿਆ ਵੀ ਇਹ?
अभी आगे इसमें पूरा ਸਿੰਡੀਕੇਟ ਹੈਗਾ, तो ਅਸੀਂ ਸਾਡੀ ਪੁਲਿਸ ਪਾਰਟੀ अभी इस पर ਵਰਕ ਅਪਨ ਕਰ ਰਹੀ ਹੈ ਕਿ ਛੇਤੀ ਪੂਰਾ ਸਿੰਡੀਕੇਟ ਬਸਟ करेंगे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਤਾਂ ਇੰਨੇ ਮਾਣ ਨਹੀਂ ਸੀਗਾ ਕਿ ਮੇਰਾ ਇੱਥੇ ਤੱਕ ਮਾਣ ਹੋਵੇਗਾ, ਪਰ ਚੰਗੇ ਕੰਮਾਂ ਦਾ ਮਾਣ ਸਤਿਕਾਰ ਡੀਆਈਜੀ ਨੇ ਅੱਜ ਕੀਤਾ ਹੈ। ਤਿੰਨੇ ਗੁਰਮੁਖਾਂ ਨੂੰ, ਗੁਰਦੁਆਰਾ ਸਾਹਿਬ ਦਾ ਗ੍ਰੰਥੀ ਜੁਗਰਾਜ ਸਿੰਘ, ਸ਼ੇਰੂ ਗਰਗ, ਸੁਖਵਿੰਦਰ ਸਿੰਘ ਜੀ ਸੱਦੇ ਸਿੰਘ ਵਾਲਾ, ਜੋ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਦੋਂ ਉਹਨਾਂ ਨੇ ਪਿਸਤੌਲ ਚਲਾ ਦਿੱਤਾ ਤਾਂ ਉਹ ਭੱਜਣ ਦੀ ਪਰਾਂ ਹੋ ਗਏ ਤੇ ਉਹ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਜਦੋਂ ਕਿ ਮੈਂ ਭੱਜ ਕੇ ਆ ਕੇ ਉਹਨਾਂ ਨੂੰ ਪਿੱਛੋਂ ਦਬੋਚ ਲਿਆ ਸੀ। ਪਰ ਜਿਵੇਂ ਕਹਿੰਦੇ ਹੁੰਦਾ ਵੀ ਮੈਂ ਥੋੜਾ ਜਿਹਾ ਆਪਰੇਸ਼ਨ ਕਰਾਉਣੇ ਕਰਕੇ ਝਿਜਕ ਗਿਆ ਤੇ ਜੇ ਮੇਰੇ ਨਾਲ ਕੋਈ ਨਾਲ ਲੱਗ ਜਾਂਦਾ, ਜਦੋਂ ਉਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਹੱਥ ਮਰੋੜ ਕੇ ਮੈਂ ਥੱਲੇ ਕਰਤਾ, ਪਿਸਤੌਲ ਵਾਲੇ ਸੀ ਉਹਦਾ ਫੜ ਲਿਆ ਸੀ ਤੇ ਜੇ ਮੇਰੇ ਨਾਲ ਹੋ ਲੱਗ ਜਾਂਦਾ ਤਾਂ ਪਿਸਤੌਲ ਅਸੀਂ ਮੌਕੇ ਤੇ ਖੋਹ ਲੈਂਦੇ, ਉਹਨਾਂ ਨੂੰ ਦਬੋਚ ਲੈਂਦੇ। ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਦਿਨ ਮੌਤ ਨੇ ਆਉਣਾ ਹੈ, ਡਰਨ ਦੀ ਕੋਈ ਲੋੜ ਨਹੀਂ। ਜੋ ਇਹੋ ਜਿਹੇ ਅਨਸਰ ਨੂੰ ਜਦੋਂ ਅਸੀਂ ਪਤਾ ਲੱਗ ਗਿਆ ਉਹਨੂੰ ਕਿ ਸਾਨੂੰ ਫੜਨ ਵਾਲੇ ਵੀ ਟੱਕਰ ਗਏ ਆ, ਤੇ ਫਿਰ ਉਹ ਵਾਰਦਾਤਾਂ ਨਹੀਂ ਕਰਨਗੇ। ਵਾਰਦਾਤਾਂ ਓਨਾ ਚਿਰ ਹੀ ਕਰਦੇ ਆ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿੰਨਾ ਚਿਰ ਅਸੀਂ ਉਹਨਾਂ ਤੋਂ ਡਰਦੇ ਆ ਕਿ ਸ਼ਾਇਦ ਗੋਲੀ ਆ ਵੱਜੂਗੀ, ਤੇ ਜੇ ਗੋਲੀ ਨਾਲ ਜਿਹੜੀ ਗੋਲੀ ਲਿਖੀ ਗਈ ਸਾਡੇ ਵੱਜਣੀ ਆ, ਉਹ ਹਰ ਹਾਲਤ 'ਚ ਵੱਜੇਗੀ।
ਤੇ ਹੋ ਸਕਦਾ ਕਿਤੇ ਐਕਸੀਡੈਂਟ ਨਾਲ ਵੀ ਮਰ ਸਕਦਾ ਹੈ। ਹੁਣ ਪਿੱਛੇ ਜੇ ਬਿਮਾਰ ਵਾਲਾ ਹੋ ਗਿਆ ਸੀ, ਬਿਮਾਰੀ ਨਾਲ ਵੀ ਮਰ ਸਕਦਾ ਸੀ। ਪਰ ਜੋ ਅੱਜ ਮੈਨੂੰ ਐਡਾ ਮਾਣ ਮਿਲਿਆ, ਸਾਡੀ ਕਮੇਟੀ ਦੇ ਵਿੱਚ ਬਹਿ ਕੇ ਸਾਨੂੰ ਐਡਾ ਮਾਣ ਦਵਾਇਆ ਇਹਨਾਂ ਨੇ, ਬੜੇ ਚਿਰ ਤੋਂ ਸੇਵਾ ਕਰ ਰਹੇ ਹਨ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਡੀਆਈਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਭੱਜ ਕੇ ਆ ਕੇ ਸਾਨੂੰ ਸੱਦਿਆ। ਮੈਂ ਤਾਂ ਬਾਹਰ ਗਿਆ ਹੋਇਆ ਸੀ ਤੇ ਕਹਿੰਦੇ, ਬਾਬਾ ਜੀ ਛੇਤੀ ਆਓ, ਤੁਹਾਨੂੰ ਸਨਮਾਨਿਤ ਕਰਨਾ ਹੈ। ਮੈਂ ਤਾਂ ਬਹੁਤ ਮਾਣ ਕਰਦਾ ਹਾਂ ਕਿ ਮੇਰਾ ਹੌਸਲਾ ਹੋਰ ਵੀ ਵਧਿਆ ਤੇ ਮੈਂ ਇਹੋ ਜਿਹੇ ਗੈਂਗਸਟਰ ਨੂੰ ਬਖਸ਼ੂੰਗਾ ਨਹੀਂ।